ਸਵਾਨਾ ਦੇ ਅੰਦਰ ਇਸ ਆਪਣੇ ਸੁਭਾ ਜਿਹੜਾ ਹੈ ਆਪਣੇ ਪਹਿਗਾਮ ਕੇ ਅੰਦਰ ਜੋ ਸਾਨਿਆ ਹੋਇਆ ਲੋਕਾਂ ਦਾ ਤਸਲੀਆਨ ਦਿੱਤਾ ਗਿਆ ਉੱਥੇ ਲੋਕਾਂ ਦਾ ਸ਼ਰਿਆਮਨ ਅਨੁਗੂਲੀਆਂ ਮਾਰਿਆ ਗਿਆ ਅਸੀਂ ਇਸ ਦਾ ਉਦੋਲ ਫਰਦ ਨਿੰਦਾ ਕਰਦੇ ਹਾਂ ਮਨ ਲੋਕਾਂ ਦੇ ਨਾਮੇ ਕੰਮ ਕੀਤਾ ਹੈ ਬਹੁਤ ਹੀ ਗਲਤ ਕੰਮ ਕੀਤਾ ਹੈ ਕਿ ਅਸੀਂ ਇਹ ਸਰਕਾਰ ਨੂੰ ਗਵਰਨਮੈਂਟ ਨੋਇਸ ਦੀ ਮੰਗ ਕਰਦੇ ਹਾਂ ਕਿ ਉਹ ਲੋਕਾਂ ਦੇ ਖਿਲਾਫ ਇਹਨਾਂ ਨੇ ਕੰਮ ਕੀਤਾ ਹੈ ਉਹਨਾਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਅਧੇਸ ਮੁਲਕ ਦੇ ਅੰਦਰ ਅਮਨ ਉਹ ਸ਼ਾਂਤੀ ਨੂੰ ਬਹਾਰ ਲਿਆ ਜਾਵੇ ਅੱਜ ਵੀ ਕੁਝ ਪ੍ਰੋਟੈਸਟ ਕੀਤਾ ਅੱਜ ਜੀ ਇਹ ਪ੍ਰੋਟੈਸਟ ਕੀਤਾ ਜੀ ਉਹਨਾਂ ਦੇ ਅਤਵਾਦੀ ਜਿਹੜਾ ਉਹਨਾਂ ਦੇ ਅਤਵਾਦੀ ਵਾਲਾ ਕੰਮ ਕੀਤਾ ਹੈਗਾ ਬੰਦਿਆ ਨੇ ਅਤਵਾਦ ਫਲਾंदी ਪੋਸ਼ ਕੀਤੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਤਲਫ ਹੋ ਗਿਆ ਹੈ। ਅਟਾਈਟਾਉਨ ਦਾ ਫਲਸਾ। ਪਰ ਮੰਤਰੀ ਦੇ ਕੀ ਫੀਲ ਹੈ? ਪਰ ਅੰਦਰ ਤੁਸੀਂ ਅਸੀਂ ਇਹ ਅਪੀਲ ਕਰਦੇ ਆ ਕਿ ਉਹਨਾਂ ਲੋਕਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਹੋਵੇ ਜਿਨ੍ਹਾਂ ਨੇ ਕੰਮ ਕੀਤਾ ਹੈ। ਤੇ ਇਸ ਮੁਲਕ ਦੇ ਅੰਦਰ ਅਮਨ ਉਹ ਸ਼ਾਂਤੀ ਨੂੰ ਬਹਾਲ ਰੱਖਿਆ ਜਾਵੇ। ਜਿਹੜਾ ਜੀ ਪ੍ਰੋਟੈਸਟ ਕੀਤਾ ਜਿਹੜਾ ਹੈ। ਸ਼ਹਿਮੀਰ ਦੇ ਅੰਦਰ ਪਹਿਰੇਾਮ ਦੇ ਅੰਦਰ ਜਿਹੜਾ ਦਖਾਂਤ ਹੋਇਆ ਇਹ ਦੋਸਰੇ ਕਾਨੂੰ ਮਾਰਿਆ ਗਿਆ ਕਤਲਿਆਮ ਕੀਤਾ ਗਿਆ کئی ਘਰ ਉਜੜ ਗਏ ਨੇ ਉਹਦੇ ਵਿਰੋਧ ਚ ਅੰਤਵਾਦ ਦੇ ਵਿਰੋਧ ਕੀਤਾ ਗਿਆ ਅੰਤਵਾਦ ਦਾ ਖਤਲਾ ਖੁੱਟਿਆ ਗਿਆ ਕਿ ਇਹ ਸਰ ਮੰਤਰੀ ਪ੍ਰਧਾਨ ਮੰਤਰੀ ਆਓ ਕੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਸਾਡੇ ਦਿੱਤੇ ਆ ਜਾਓ ਤੁਸੀਂ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੋ ਕਿਦਾ ਪਲਵਾਮਾ ਵਾਲਾ ਮਸਲਾ ਖੜੇ ਜਵਾਬ ਸੀ ਉਸ ਤਰੀਕੇ ਨਾਲ ਇੱਥੇ ਬਸੇ ਵਿੱਚ ਨਾ ਤੋਂ ਇਹ ਇਸੇ ਕਾਰਵਾਈ ਹੋਣੀ ਚਾਹੀਦੀ ਹੈ